ਸਾਬਕਾ ਕਾਂਗਰਸੀ ਮੰਤਰੀ Bharat Bhushan Ashu ਨੂੰ ਵੱਡੀ ਰਾਹਤ ਮਿਲੀ ਹੈ। ਵੱਡੀ ਰਾਹਤ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਲੰਮੇ ਸਮੇਂ ਤੋਂ ਇਸ ਮਾਮਲੇ ਦੇ ਵਿੱਚ ਕਈ ਦਫਾ ਜਿਹੜੀ ਹੈ ਸੁਣਵਾਈ ਵੀ ਹੋਈ ਹੈ ਔਰ ਸਾਰੇ ਸਬੂਤ ਤੇ ਸਾਰੇ ਗਵਾਹਾਂ ਨੂੰ ਦੇਖਣ ਤੋਂ ਬਾਅਦ ਹੁਣ ਫੈਸਲਾ ਕੀ ਹੋਇਆ। ਵਿਜੀਲੈਂਸ ਬਿਊਰੋ ਵੱਲੋਂ, ਪੰਜਾਬ ਵਿਜੀਲੈਂਸ ਬਿਊਰੋ ਵੱਲੋਂ Bharat Bhushan Ashu ਦੇ ਖਿਲਾਫ ਦੋ ਵੱਖੋ ਵੱਖਰੀਆਂ ਐਫ ਆਈ ਆਰ ਜਿਹੜੀਆਂ ਦਰਜ ਕੀਤੀਆਂ ਗਈਆਂ, ਘਪਲੇਬਾਜ਼ੀ ਨੂੰ ਲੈ ਕੇ, ਭ੍ਰਿਸ਼ਟਾਚਾਰ ਦੇ ਕੇਸ ਨੂੰ ਲੈ ਕੇ, ਉਹਨਾਂ ਨੂੰ ਕੁਐਸ਼ ਕਰਨ ਦਾ, ਰੱਦ ਕਰਨ ਦਾ ਆਦੇਸ਼ ਦੇ ਦਿੱਤਾ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਵਿਜੀਲੈਂਸ ਬਿਊਰੋ ਵਾਲੀਆਂ ਐਫ ਆਈ ਆਰ ਨੂੰ। ਤੇ ਨਾਲ ਹੀ ਜਿਹੜਾ P M L A act ਯਾਨੀ ਕਿ ਮਨੀ ਲਾਂਡਰਿੰਗ ਦਾ ਜਿਹੜਾ ਕੇਸ ਹੁੰਦਾ, ਉਸ ਦੇ ਵਿੱਚ ਰੈਗੂਲਰ ਬੇਲ ਫਾਈਲ ਕੀਤੀ ਗਈ ਸੀ, ਮੰਗੀ ਗਈ ਸੀ Bharat Bhushan Ashu ਦੇ ਵੱਲੋਂ, ਤੇ ਉਹ ਵੀ ਮਿਲ ਗਈ ਹੈ। ਇਹਨਾਂ ਤਿੰਨਾਂ ਕੇਸਾਂ ਦੇ ਵਿੱਚ Bharat Bhushan Ashu ਨੂੰ ਰਾਹਤ ਮਿਲੀ ਹੈ। ਔਰ ਇੱਥੇ ਵੀ ਦੱਸਣਾ ਬਣਦਾ ਹੈ ਕਿ aam aadmi party ਦੀ ਸਰਕਾਰ ਦੇ ਦੌਰਾਨ Bharat Bhushan Ashu ਦੀਆਂ ਮੁਸ਼ਕਲਾਂ ਉਸ ਵੇਲੇ ਵਧੀਆਂ ਸਨ ਜਦੋਂ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਪਰਚਾ ਦਰਜ ਕਰਨ ਤੋਂ ਬਾਅਦ, ਤੇ ਫਿਰ ਇਹੀ ਫਾਈਲਾਂ ਜਿਹੜੀਆਂ ਨੇ ਉਹ ਈਡੀ ਨੇ ਮੰਗ ਲਈਆਂ, ਰਿਕਾਰਡ ਮੰਗਿਆ, ਜਿਸ ਦੇ ਆਧਾਰ ਦੇ ਉੱਤੇ ਇੱਕ ਮਨੀ ਲਾਂਡਰਿੰਗ ਦਾ ਕੇਸ ਵੀ Bharat Bhushan Ashu ਦੇ ਉੱਤੇ ਪੈਂਦਾ ਹੈ। ਹੁਣ ਜਿਹੜਾ ਈਡੀ ਵੱਲੋਂ ਕੀਤਾ ਗਿਆ ਫਾਈਲ ਕੇਸ ਆ, ਦਰਜ ਕੀਤਾ ਗਿਆ ਮਨੀ ਲਾਂਡਰਿੰਗ ਦਾ, ਉਸ ਦੇ ਵਿੱਚ ਤਾਂ ਰੈਗੂਲਰ ਬੇਲ ਮਿਲੀ ਹੈ, ਜ਼ਮਾਨਤ ਮਿਲੀ ਹੈ Bharat Bhushan Ashu ਨੂੰ। ਕਾਫੀ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਿਆ ਇਹਨਾਂ ਕੇਸਾਂ ਦੇ ਕਰਕੇ। ਤੇ ਹੁਣ ਜਿਹੜੇ ਵਿਜੀਲੈਂਸ ਬਿਊਰੋ ਦੇ ਦੋ ਦਰਜ ਕੀਤੀਆਂ ਐਫ ਆਈ ਆਰ ਸੀ, ਜਿਨ੍ਹਾਂ ਦੇ ਆਧਾਰ ਤੇ ਅੱਗੇ ਈਡੀ ਨੇ ਪਹੁੰਚ ਕੀਤੀ, ਉਹਨਾਂ ਐਫ ਆਈ ਆਰ ਜਿਹੜੀਆਂ ਬੇਸਿਕ ਦੋ ਦਰਜ ਹੋਈਆਂ ਸੀ ਉਹਨਾਂ ਨੂੰ ਰੱਦ ਕਰਨ ਦਾ, ਕੁਐਸ਼ ਕਰਨ ਦਾ ਹੁਕਮ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੇ ਦਿੱਤਾ ਹੈ। ਜੇਕਰ ਇਸ ਦੇ ਪਿਛੋਕੜ ਤੇ ਝਾਤ ਮਾਰੀਏ ਤੇ ਪੰਜਾਬ ਦੇ ਵਿੱਚ ਜਿਹੜਾ ਟੈਂਡਰ ਘੁਟਾਲੇ ਦੇ ਨਾਲ ਜੁੜਿਆ ਮਸਲਾ ਸੀ, ਉਸ ਦੇ ਨਾਲ ਹੀ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ Bharat Bhushan Ashu ਬੁਰੀ ਤਰ੍ਹਾਂ ਫਸ ਗਏ ਸਨ, ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਹੁਣ ਇੱਕ ਵੱਡੀ ਰਾਹਤ ਮਿਲੀ ਹੈ ਤੇ ਅਦਾਲਤ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਜ਼ਮਾਨਤ ਦੇ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਜਿਹੜੇ Bharat Bhushan Ashu ਪੱਖ ਦੇ ਵਕੀਲ ਸਨ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, advocate nikhil ghai। ਉਹ ਕੀ ਕਹਿ ਰਹੇ ਨੇ ਔਰ ਇਸ ਕੇਸ ਦੇ ਬਾਰੇ ਬਾਬਤ ਜੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਫੈਸਲਾ ਆਇਆ ਉਸ ਬਾਰੇ ਉਹਨਾਂ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ ਉਹ ਵੀ ਸੁਣੋ। ਐਡਵੋਕੇਟ ਸਾਹਿਬ, Bharat Bhushan Ashu ਕੇਸ ਦੇ ਵਿੱਚ ਕਿਹੜੀਆਂ ਦਲੀਲਾਂ ਹੋਈਆਂ ਜਿਹਦੇ ਆਧਾਰ ਦੇ ਉੱਤੇ ਹੁਣ ਕੀ ਫੈਸਲਾ ਆਇਆ, ਹਾਈ ਕੋਰਟ ਦੇ ਵੱਲੋਂ ਕੀ ਆਦੇਸ਼ ਦਿੱਤੇ ਗਏ ਨੇ?
जो Bharat Bhushan Ashu जी के खिलाफ state of Punjab vigilance bureau ने दो F I R corruption act के अंदर रजिस्टर करी थी, उसमें उनका कहना था कि एक टेंडर स्कैम हुआ था जिसमें करोड़ों रुपए का घोटाला हुआ था और स्टेट एक्सचेकर को बहुत नुकसान हुआ था।
ਜੀ ਜੀ
तो दोनों एफ I R को रद्द करने के लिए हाई कोर्ट में उन्होंने क्वैशिंग पिटिशंस डाली थी और जो ईडी ने पीएमएलए प्रोसीडिंग्स उनके खिलाफ शुरू करी थी और उनको ईडी ने अरेस्ट करा था, उस केस में उन्होंने रेगुलर बेल डाली थी।
ਜੀ ਜੀ ਜੀ
तो आज तीनों फैसलों पे हाई कोर्ट ने अपना फैसला सुनाया है और विजिलेंस की ब्यूरो की दोनों एफ I R जो उनके खिलाफ टेंडर घोटाले की थी वो क्वैश कर दी हैं और जो ईडी ने उनको पीएमएलए केस में अरेस्ट करा था उसमें उनको रेगुलर बेल ग्रांट कर दिया है।
ਜੀ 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 ਪਰ ਇਸ ਤੋਂ ਪਹਿਲਾਂ ਕਾਫੀ ਦਫਾ ਜਦੋਂ ਤਰੀਕਾਂ ਚੱਲੀਆਂ ਅਦਾਲਤ ਦੇ ਵਿੱਚ ਵੀ, ਉਦੋਂ ਨਹੀਂ ਸੀ ਰਾਹਤ ਮਿਲੀ, ਇੰਨਾ ਸਮਾਂ ਕਿਉਂ ਲੱਗਿਆ ਇਸ ਕੇਸ ਦੇ ਵਿੱਚ?
इस केस में क्योंकि जो कंप्लेंट फाइल करी गई थी ईडी की, कई मतलब कई सौ पेजों की करी गई थी, बहुत सारे उन्होंने एलिगेशन लगाने की कोशिश करी, बट वो सारी जितनी एलिगेशंस थी उनको आशू जी ने एक अपने जो जितना भी उनके पास प्रूफ था सारा दिखाया कि स्टेट को कोई नुकसान नहीं हुआ, कोई करप्शन नहीं करी गई और जो भी प्रॉपर्टीज उनके बारे में वो कहते थे उनका सारा उन्होंने जवाब दिया।
ਜੀ ਜੀ
तो कुल चार महीने के बाद कोर्ट ने सारा फैसला सुन के उनको बेल ग्रांट कर दिया।
ਤਾਂ ਹੁਣ ਇਸ ਕੇਸ ਦੇ ਵਿੱਚ, ਕਿਉਂਕਿ ਇਹ ਵੀ ਸੁਣਨ ਵਿੱਚ ਆਇਆ ਸੀ, ਕਾਫੀ ਦੇਖਣ 'ਚ ਵੀ ਆਇਆ ਕਿ ਜਾਇਦਾਦ ਕਰੋੜਾਂ ਰੁਪਏ ਦੀਆਂ ਜ਼ਬਤ ਕੀਤੀਆਂ ਗਈਆਂ, ਉਹ ਜਾਇਦਾਦ ਦਾ ਹੁਣ ਕੀ ਬਣੇਗਾ?
जो जायदाद वो कहते थे आशू जी की, कुछ चार तीन प्रॉपर्टीज के बारे में उनका ईडी का कहना था कि ये प्रोसीड्स ऑफ क्राइम है, बट आशू जी ने सारा रिकॉर्ड दिखाया है कि किस तरह उन्होंने अपने लीगली अर्न्ड पैसों से सारी प्रॉपर्टीज को परचेज करा और जो भी वो एलिगेशंस उनके खिलाफ जो भी एविडेंस कलेक्ट करा था, कोर्ट को उनको ये बताया कि उससे कोई ऐसा आधार से ये प्रूव नहीं होता कि उन्होंने किसी भी तरह की मनी लॉन्ड्रिंग करी है या किसी तरह का भी घोटाला हुआ है।
ਜੀ ਜੀ
तो सारा प्रूफ कोर्ट ने सुनने के बाद, दोनों दलीलों को सुनने के बाद, दोनों साइड्स को उनको बेल ग्रांट कर दिया और विजिलेंस ब्यूरो की जो एफ I R थी उनको रद्द कर दिया, क्वैश कर दिया।
ਤਾਂ ਅਜਿਹੇ ਕੇਸਾਂ ਜਦੋਂ ਈਡੀ ਦੇ ਕੇਸ ਵਿੱਚ ਵੀ ਰੈਗੂਲਰ ਬੇਲ ਮਿਲ ਜਾਂਦੀ ਹੈ, ਜ਼ਮਾਨਤ ਮਿਲ ਜਾਂਦੀ ਹੈ, ਤਾਂ ਫਿਰ ਜਿਹੜੀ ਜਾਇਦਾਦ ਜ਼ਬਤ ਹੋਈ ਹੁੰਦੀ ਹੈ ਅਜਿਹੇ ਕੇਸਾਂ ਦੇ ਵਿੱਚ, ਕੀ ਉਹ ਵਾਪਸ ਹੁੰਦੀ ਹੈ ਜਾਂ ਉਸ ਦਾ ਕੀ ਕੀਤਾ ਜਾਂਦਾ?
जो उनकी जो जो भी जायदाद रिकवर होती है उसकी अलग से एडजुडिकेटिंग अथॉरिटी है, वहां पे उन्होंने अपनी जो भी लीगल रेमेडीज उनको अवेल कर रहे हैं।
ਜੀ
अब वो बाहर आ जाएंगे और जो भी इन अकॉर्डेंस विद लॉ अपनी रेमेडीज होंगी वो उसको अवेल करेंगे।
ਜੀ ਤਾਂ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ। ਤੁਸੀਂ ਖੁਦ ਸੁਣ ਲਿਆ, ਐਡਵੋਕੇਟ ਨੇ ਦੱਸਿਆ ਕਿ ਜੋ ਜੋ ਫੈਸਲੇ ਆਏ ਨੇ ਉਸ ਦੇ ਬਾਰੇ ਕੀ ਕੀ ਗੱਲਾਂ ਸਾਹਮਣੇ ਨਿਕਲ ਕੇ ਆਈਆਂ, ਔਰ ਇਸ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੂੰ, ਖਾਸ ਕਰਕੇ ਪੰਜਾਬ ਸਰਕਾਰ ਨੂੰ ਹੁਣ ਨਮੋਸ਼ੀ ਦਾ ਸਾਹਮਣਾ ਅਜਿਹੇ ਮਾਮਲੇ ਦੇ ਵਿੱਚ ਕਰਨਾ ਪੈ ਸਕਦਾ ਹੈ, ਕਿਉਂਕਿ Bharat Bhushan Ashu ਨੂੰ, ਸਾਬਕਾ ਕਾਂਗਰਸੀ ਮੰਤਰੀ ਨੂੰ ਇੱਕ ਵੱਡੀ ਰਾਹਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਮਿਲੀ ਹੈ। ਕਿ ਇਸ ਆਏ ਫੈਸਲੇ ਨੂੰ ਚੁਣੌਤੀ ਦੇਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕੀ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਜਾਏਗੀ ਜਾਂ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇਸ ਫੈਸਲੇ ਨੂੰ ਹੀ ਆਖਰੀ ਫੈਸਲਾ ਮੰਨ ਲਿਆ ਜਾਵੇਗਾ, ਇਹ ਹੁਣ ਪੰਜਾਬ ਸਰਕਾਰ ਦੇ ਉੱਤੇ ਨਿਰਭਰ ਕਰਦਾ ਹੈ। ਪਰ ਕਿਤੇ ਨਾ ਕਿਤੇ ਜਿਹੜਾ ਕਿ ਕਾਂਗਰਸ ਦੇ ਵੱਲੋਂ ਜਦੋਂ Bharat Bhushan Ashu ਦੀ ਗ੍ਰਿਫਤਾਰੀ ਹੋਈ ਤਾਂ ਦੋਸ਼ ਲਾਇਆ ਗਿਆ ਕਿ ਸਿਆਸੀ ਬਦਲਾਖੋਰੀ ਹੈ, ਇਹ ਭਾਵਨਾ ਉਸੇ ਦੇ ਨਾਲ ਹੀ ਜਿਹੜੇ ਪਰਚੇ ਦਰਜ ਕੀਤੇ ਜਾ ਰਹੇ ਨੇ ਕਾਂਗਰਸੀ ਲੀਡਰਾਂ ਤੇ। ਤਾਂ ਹੁਣ ਕਾਂਗਰਸ ਦੇ ਲੀਡਰ ਅੱਜ ਜਿਹੜੇ ਇਸ ਫੈਸਲਾ ਆਉਣ ਤੋਂ ਬਾਅਦ ਇਹ ਕਹਿਣ ਦੇ ਲਈ ਫਿਰ ਤੋਂ ਦਾਅਵਾ ਕਰ ਸਕਦੇ ਨੇ ਕਿ ਹਾਂ, aam aadmi party ਦੀ ਸਰਕਾਰ ਦੇ ਦੌਰਾਨ ਸਾਡੇ ਲੀਡਰਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕੀਤਾ ਗਿਆ, ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਰਾਹਤ ਮਿਲੀ ਹੈ। ਹਾਲਾਂਕਿ ਅਜਿਹੇ ਕੇਸਾਂ ਦੇ ਵਿੱਚ ਜਦੋਂ aam aadmi party ਦੇ ਲੀਡਰਾਂ ਨੂੰ ਕਿਸੇ ਤਰ੍ਹਾਂ ਅਦਾਲਤੀ ਰਾਹਤ ਮਿਲਦੀ ਹੈ, ਬੇਲ ਮਿਲਦੀ ਹੈ, ਤਾਂ ਉਦੋਂ ਕਿਹਾ ਜਾਂਦਾ ਹੈ ਕਿ ਸੱਚ ਦੀ ਜਿੱਤ ਹੋਈ ਹੈ, ਅਦਾਲਤ ਨੇ ਨਿਤਾਰਾ ਕਰ ਦਿੱਤਾ। ਤਾਂ ਕੀ ਅੱਜ aam aadmi party ਦੀ ਲੀਡਰਸ਼ਿਪ ਵੱਲੋਂ ਜਾਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਇਹ ਗੱਲ ਕਹੀ ਜਾਏਗੀ ਕਿ ਹਾਂ, Bharat Bhushan Ashu ਦੀ ਵੀ ਸੱਚ ਦੀ ਜਿੱਤ ਹੋਈ ਹੈ? ਇਹ ਹੁਣ ਕਸੂਤੀ ਸਥਿਤੀ ਹੈ। ਪਰ ਇਸ ਮਾਮਲੇ ਦੇ ਵਿੱਚ ਇੱਥੇ ਦੱਸਣਾ ਬਣਦਾ ਹੈ ਕਿ ਬਾਈ ਕਰੋੜ ਤੋਂ ਵੱਧ ਦੀ ਜਾਇਦਾਦ ਸੰਪਤੀ ਹੈ ਜਿਹੜੀ ਜ਼ਬਤ ਕੀਤੀ ਗਈ ਹੈ। ਈਡੀ ਨੇ ਇਸ ਪੂਰੇ ਮਾਮਲੇ ਦੀ ਜਾਂਚ ਵੀ ਕੀਤੀ, ਇਸ ਤੋਂ ਬਾਅਦ ਜੇਲ੍ਹ ਵੀ ਜਾਣਾ ਪਿਆ Bharat Bhushan Ashu ਨੂੰ। ਤੇ ਜਿਹੜੇ ਠੇਕੇਦਾਰਾਂ ਦੇ ਨੂੰ ਲਾਭ ਪਹੁੰਚਾਉਣ ਨੂੰ ਲੈ ਕੇ ਕਿ ਵੀਹ ਸੌ ਬਾਈ ਦੇ ਵਿੱਚ ਕੁਝ ਟਰਾਂਸਪੋਰਟ ਮਾਲਕਾਂ ਤੇ ਠੇਕੇਦਾਰਾਂ ਨੂੰ ਤੇ ਜਿਹੜੇ ਸਾਬਕਾ ਮੰਤਰੀ ਨੇ Bharat Bhushan Ashu ਨੂੰ ਤੇ ਹੋਰ ਜਿਹੜੇ ਟੈਂਡਰ ਘੁਟਾਲੇ ਮਾਮਲੇ ਦੇ ਵਿੱਚ ਠੇਕੇਦਾਰਾਂ ਨੂੰ ਲਾਭ ਪਹੁੰਚਾਉਣ ਦੇ ਦੋਸ਼ ਲੱਗੇ, ਕਰੋੜਾਂ ਰੁਪਏ ਦੀ ਧੋਖਾਧੜੀ ਦਾ ਕੇਸ ਦੇ ਦੋਸ਼ ਲੱਗਦੇ ਰਹੇ ਨੇ ਤੇ ਇਸੇ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਵੱਲ ਵਿੱਚ ਜਿਹੜਾ ਪਰਚੇ ਦਰਜ ਹੁੰਦੇ ਨੇ, ਦੋ ਐਫ ਆਈ ਆਰ ਦਰਜ ਹੁੰਦੀਆਂ ਨੇ ਜਿਹੜੀਆਂ ਕਿ ਹੁਣ ਰੱਦ ਕਰਨ ਦੇ ਲਈ ਕਹਿ ਦਿੱਤਾ ਗਿਆ। Bharat Bhushan Ashu ਦੇ ਲਈ ਅੱਜ ਦਾ ਇਹ ਦਿਨ ਕਾਫੀ ਵੱਡਾ ਹੋਏਗਾ ਕਿਉਂਕਿ ਉਹ ਲਗਾਤਾਰ ਇਸ ਮਾਮਲੇ 'ਚ ਜਦੋਜਹਿਦ ਕਰ ਰਹੇ ਸਨ, ਪਰ ਹੁਣ ਸਾਬਕਾ ਕਾਂਗਰਸੀ ਮੰਤਰੀ Bharat Bhushan Ashu ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਰਾਹਤ ਮਿਲੀ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਜਿਹੜਾ ਕਿ ਜਿਵੇਂ ਰੈਗੂਲਰ ਬੇਲ ਮਿਲੀ ਹੈ ਈਡੀ ਦੇ ਕੇਸਾਂ ਦੇ ਵਿੱਚ, ਕੀ ਉਸ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ Bharat Bhushan Ashu ਦੇ ਲਈ ਰਾਹ ਖੁੱਲ੍ਹੇ ਹੋ ਜਾਣਗੇ, ਰਾਹਤ ਮਿਲੇਗੀ ਜਾਂ ਮੁਸ਼ਕਲਾਂ ਵੱਧ ਸਕਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਲ ਦੀ ਘੜੀ ਪੰਜਾਬ ਵਿਜੀਲੈਂਸ ਬਿਊਰੋ ਜਿਹੜੇ ਕਿ ਪਰਚੇ ਦਰਜ ਕੀਤੇ ਗਏ ਉਹਨਾਂ ਨੂੰ ਪਰਚੇ ਰੱਦ ਹੁਣ ਕਰਨੇ ਪੈਣਗੇ। ਪੰਜਾਬ ਸਰਕਾਰ ਨੂੰ ਇਹ ਪਰਚੇ ਰੱਦ ਕਰਨੇ ਪੈਣਗੇ ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਹੁਕਮ ਤੇ ਆਦੇਸ਼ ਇਹੀ ਆਇਆ। ਤੁਸੀਂ ਕੀ ਸਮਝਦੇ ਹੋ, ਤੁਹਾਡਾ ਕੀ ਮੰਨਣਾ ਜੋ ਵਿਜੀਲੈਂਸ ਬਿਊਰੋ ਦੇ ਵੱਲੋਂ ਪਰਚੇ ਦਰਜ ਕੀਤੇ ਜਾਂਦੇ ਨੇ, ਕਿ ਪਹਿਲਾਂ ਘੋਖ ਪੜਤਾਲ ਹੋਣੀ ਚਾਹੀਦੀ ਹੈ, ਜੇਕਰ ਉਸ ਦੇ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਫਿਰ ਪਰਚਾ ਦਰਜ ਹੋਵੇ, ਜਾਂ ਫਿਰ ਜੇਲ੍ਹ ਦੇ ਵਿੱਚ ਪਹਿਲਾਂ ਹੀ ਡੱਕ ਲਿਆ ਜਾਣਾ ਚਾਹੀਦਾ, ਕਿਉਂਕਿ ਕਾਂਗਰਸ ਦੇ ਪਾਰਟੀ ਦੇ ਲੀਡਰਾਂ ਨੇ ਦੋਸ਼ ਲਾਏ ਸਨ ਕਿ ਸਾਡੇ ਲੀਡਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸਮਝਦੇ ਹੋ ਕਿ ਵਿਜੀਲੈਂਸ ਬਿਊਰੋ ਦਾ ਕੰਮ ਕਰਨ ਦਾ ਤੌਰ ਤਰੀਕਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।